ਜੰਡਿਆਲੀ ਚੌਂਕ 'ਚ ਅੱਡੇ 'ਚ ਉਹ ਸਬਜ਼ੀ ਲੈਣ ਜਾ ਰਿਹਾ ਸੀਗਾ ਜੀ, ਤਾਂ ਉੱਥੇ ਕੁਦਰਤੀ ਐਕਸੀਡੈਂਟ ਹੋਇਆ। ਦੇਖਿਆ ਜਦੋਂ ਮੈਂ ਐਕਸੀਡੈਂਟ ਹੋਇਆ ਜੀ, ਮੈਂ ਦੇਖ ਕੇ ਉਦੋਂ ਦੇਖਿਆ ਵੀ ਉਹ ਬੰਦਾ ਕੌਣ ਆ, ਮੈਨੂੰ ਤਾਂ ਪਤਾ ਨਹੀਂ ਸੀ ਇਹ ਕੌਣ ਆ। ਉਹ ਜਦੋਂ ਚੱਕ ਕੇ ਉਹਨਾਂ ਨੇ ਸਾਈਡ 'ਤੇ ਪਾਇਆ, ਉਹਨਾਂ ਨੇ ਜਦੋਂ ਹੈਲਮਟ ਲਾਇਆ ਜੀ, ਉਹ ਮੇਰਾ ਸਾਡੂ ਸੀਗਾ ਜੀ। ਜਦੋਂ ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਮੇਰਾ ਸਾਡੂ ਆ। ਮੈਂ ਉਹਨਾਂ ਨੂੰ ਕਿਹਾ ਆਲੇ ਦੁਆਲੇ, ਮੈਂ ਪਰੇ ਹੋ ਜਾਓ ਵੀ ਮੈਂ ਲੈ ਕੇ ਜਾਣਾ ਇਹਨੂੰ। ਅਤੇ ਉਹਨਾਂ ਨੇ ਲੋਕਾਂ ਨੇ ਪਹਿਲਾਂ ਹੀ ਮਤਲਬ ਫੋਨ ਫਾਨ ਕਰਤਾ ਸੀ ਪੁਲਿਸ ਵਾਲਿਆਂ ਨੂੰ, ਐਂਬੂਲੈਂਸ ਨੂੰ ਫੋਨ ਕਰਤਾ ਸੀ ਉਹਨਾਂ ਨੇ ਮੇਰੇ ਤੋਂ ਜਾਣ ਤੋਂ ਪਹਿਲਾਂ। ਅਤੇ ਜਦੋਂ ਮੈਂ ਚੱਕਿਆ ਉਹਨਾਂ ਨੂੰ ਜਾ ਕੇ ਮੌਕੇ 'ਤੇ, ਉਹਨਾਂ ਨੂੰ ਐਂਬੂਲੈਂਸ 'ਚ ਪਾ ਕੇ ਲੈ ਕੇ ਚੱਲੇ ਸੀਗੇ।
ਜਿਹੜਾ ਐਕਸੀਡੈਂਟ ਹੈ, ਕਿੰਨੇ ਵਜੇ ਦਾ ਸਮਾਂ ਤੇ ਕਿਹਦੇ ਨਾਲ ਹੋਇਆ ਸੀ ਐਕਸੀਡੈਂਟ ਸਾਰਾ?
ਇਹ ਜੀ ਐਕਸੀਡੈਂਟ ਟਰੱਕ ਵਾਲੇ ਨੇ ਨਾ ਜੀ, ਉਹਦੇ ਮਤਲਬ ਸਹੀ ਰਾਹ ਜਾ ਰਹੇ ਸੀ, ਆਪਣਾ ਕੰਮ ਤੋਂ ਘਰ ਨੂੰ ਜਾ ਰਹੇ ਸੀਗੇ ਜੀ। ਟਰੱਕ ਵਾਲੇ ਨੇ ਮਤਲਬ ਸਿੱਧਾ ਹੀ ਜਾ ਰਿਹਾ ਸੀ, ਉਹਨੇ ਨਾ ਮੂਹਰੇ ਵਿੱਚ ਕਰ ਲਏ, ਇੱਧਰ ਨੂੰ ਵਿੱਚ ਖਿੱਚ ਲਏ ਉਹਨੂੰ। ਉੱਪਰ ਹੀ ਚੜ੍ਹਦਾ ਟਰੱਕ ਵਾਲਾ ਜਮਾਂ ਹੀ ਰੁਕਿਆ। ਮੈਂ ਇੰਨੀਆਂ ਹਾਕਾਂ ਮਾਰੀਆਂ, ਮੋਟਰਸਾਈਕਲ ਵੀ ਭੇਜੇ, ਜਿਹੜੇ ਮੋਟਰਸਾਈਕਲ ਭੇਜੇ ਉਹਨਾਂ ਦੇ ਉੱਤੇ ਮੋਟਰਸਾਈਕਲ ਚਾੜ੍ਹਿਆ ਜੀ ਉਹਨਾਂ ਨੇ। ਫੈਕਟਰੀ 'ਚ ਵੜ ਗਏ ਸੀਗੇ ਆਪਣੇ ਬੰਦੇ, ਕਹਿੰਦੇ ਮੁੰਡੇ ਜਿਹੜੇ ਗਏ ਸੀ, ਉਹਨਾਂ ਨੇ ਕੁੰਡਾ ਲਾ ਲਿਆ, ਫੈਕਟਰੀ ਵਾਲਿਆਂ ਨੇ ਕੁੰਡਾ ਨਹੀਂ ਖੋਲ੍ਹਿਆ ਜੀ ਉਹਨਾਂ ਨੂੰ। ਅਤੇ ਉਹ ਤੋਂ ਬਾਅਦ ਮੈਂ ਚੱਕ ਕੇ ਇੱਥੇ ਫੋਰਟਿਸ 'ਚ ਲਿਆਇਆ ਜੀ, ਆਹ ਦੇਖ ਲਓ ਜੀ।
ਹੁਣ ਉਹਨਾਂ ਦੀ ਕੀ ਕੰਡੀਸ਼ਨ ਦੱਸੀ ਜਾ ਰਹੀ ਹੈ?
ਕੰਡੀਸ਼ਨ ਜੀ ਹੁਣ ਕੁਛ ਨਹੀਂ, ਉਹ ਕਹਿੰਦੇ ਵੀ ਖਤਮ ਆਈ ਕਹਿੰਦੇ।
ਅੱਛਾ, ਤੇ ਉਹਨਾਂ ਦੇ ਕੋਈ ਬੱਚੇ ਵਗੈਰਾ ਵੀ ਕਿੰਨੇ ਹੋ ਕੋਈ ਹੈ?
ਬੱਚੇ ਛੋਟੇ ਛੋਟੇ ਬੱਚੇ ਨੇ ਜੀ ਹੁਣ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਸਾਨੂੰ, ਡਰਾਈਵਰ ਤੋਂ ਹੀ ਫੜਨਾ ਚਾਹੀਦਾ ਜੀ ਉਹਨੂੰ, ਸਜ਼ਾ ਦੇਣੀ।
ਤੇ ਉੱਥੇ ਦੇ ਲੋਕਾਂ ਨੇ ਡਰਾਈਵਰ ਨੂੰ ਫੜਿਆ ਨਹੀਂ ਗਿਆ ਵੀ ਜਿਸ ਤਰ੍ਹਾਂ ਉਹ ਟਰੱਕ ਤੋਂ?
ਡਰਾਈਵਰ ਜੀ ਰੁਕਿਆ ਨਹੀਂ ਜੀ, ਉਹਦਾ ਜਦੀ ਮੌਕੇ 'ਤੇ ਹੀ ਉਹ ਭੱਜ ਗਿਆ ਜੀ, ਇੱਕ ਮਿੰਟ ਨਹੀਂ ਉਹਨੇ ਦੇਖਿਆ ਰੁਕ ਕੇ ਜੀ। ਮੋਟਰਸਾਈਕਲ ਵਾਲੇ ਨੇ ਮੂਹਰੇ ਵੀ ਲਾਏ, ਮੋਟਰਸਾਈਕਲ ਦੇ ਵਿੱਚ ਮਾਰਨੇ, ਉਹ ਮੁੰਡਾ ਵੀ ਮਾਰ ਦੇਣਾ ਜੀ ਉਹਨੇ ਜੀ।
ਤੇ ਉਹ ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ?
ਇੱਥੇ ਬੁੱਢੇ ਵਾਲੇ ਜੀ ਕੋਈ ਫੈਕਟਰੀ ਆ, ਪਤਾ ਨਹੀਂ ਕਿਹੜੀ ਹੈ ਜੀ।
ਘਰ ਜਾ ਰਹੇ ਸੀ, ਵਾਪਸ ਜਾ ਰਹੇ ਸੀ?
ਹਾਂਜੀ, ਕੰਮ ਤੋਂ ਘਰ ਨੂੰ ਜਾ ਰਹੇ ਨੇ ਜੀ, 5:30 ਵਜੇ ਛੁੱਟੀ ਹੁੰਦੀ ਹੈ ਜੀ ਉਹਨਾਂ ਨੂੰ।
ਇਹ ਤਾਂ ਸਾਨੂੰ ਫੋਨ ਆਇਆ ਜੀ, ਮੈਂ ਫਿਰ ਇੱਥੇ ਆ ਕੇ ਤੇ ਇੱਥੇ ਹਸਪੀਟਲ ਆ ਕੇ ਪਹੁੰਚਿਆ ਜੀ। ਇੱਥੇ ਇਹਨਾਂ ਦੇ ਸਾਡੂ ਸਾਹਿਬ ਨੇ ਇੱਥੋਂ ਚੱਕਿਆ, ਚੱਕ ਕੇ ਫੋਰਟੀ ਹਸਪੀਟਲ 'ਚ ਲੈ ਕੇ ਆਏ ਨੇ ਜੀ। ਹਾਂਜੀ, ਜਦ ਇੱਥੇ ਆਏ ਤਾਂ ਪਤਾ ਲੱਗਿਆ ਵੀ ਇਹ ਬੰਦਾ ਐਕਸਪਾਇਰ ਹੋ ਚੁੱਕਾ।
ਤੇ ਜਿਹਨਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਸੀਗੇ ਉਹ?
ਮੇਰੇ ਚਾਚਾ ਜੀ ਦੇ ਲੜਕੇ ਸੀਗੇ ਜੀ।
ਕਿੰਨੀ ਕੁ ਉਮਰ ਦੱਸੀ ਜਾ ਰਹੀ ਉਹਨਾਂ ਦੀ?
ਉਮਰ ਉਹਨਾਂ ਦੀ 35 ਕੁ ਸਾਲ ਦੀ ਹੈਗੀ ਜੀ।
ਮੈਰਿਡ ਸੀਗੇ ਉਹ?
ਮੈਰਿਜ ਸੀਗੇ ਜੀ, ਛੋਟੇ ਛੋਟੇ ਬੱਚੇ ਜੀ, 5 ਕੁ ਸਾਲ ਦਾ ਜੀ।
ਮੈਰਿਡ ਸੀਗੇ ਜੀ, ਦੋ ਬੱਚੇ ਨੇ ਛੋਟੇ ਛੋਟੇ, ਇੱਕ ਮੁੰਡਾ ਇੱਕ ਗੁੱਡੀ।
ਤੇ ਇੱਥੇ ਲੁਧਿਆਣੇ ਕਿੱਥੇ ਕੰਮ ਕਰਦੇ ਸੀ ਉਹ?
ਇਹ ਮੈਂ ਕਹਿੰਦਾ ਹੀਰੋ ਸਾਈਕਲ ਦੇ ਵਿੱਚ ਕਰ ਰਹੇ ਨੇ ਜੀ ਕੰਮ।
ਅੱਛਾ, ਤੇ ਇੱਥੋਂ ਘਰ ਵਾਪਸ ਪਰਤ ਰਹੇ ਸੀਗੇ?
ਹਾਂਜੀ, ਸ਼ਾਮ ਨੂੰ ਘਰ ਵਰਤ ਰਹੇ ਸੀ ਵਾਪਸ ਜੀ।
ਤੇ ਜਦੋਂ ਇਹ ਟਰੱਕ ਵਾਲੇ ਨਾਲ ਹਾਦਸਾ ਹੋਇਆ ਵਾ, ਟਰੱਕ ਵਾਲੇ ਨੇ ਰੋਕਿਆ ਤਾਂ ਉੱਥੇ ਲੋਕਾਂ ਨੇ ਫੜਿਆ ਨਹੀਂ ਟਰੱਕ ਵਾਲੇ ਨੂੰ? ਜਿਸ ਤਰ੍ਹਾਂ ਰੋਕਿਆ ਜਾਵੇ, ਟਰੱਕ ਵਾਲਾ ਭਜਾ ਰਿਹਾ ਟਰੱਕ।
ਇਹ ਉਹਦਾ ਸਾਡੂ ਸਾਹਿਬ ਦੱਸ ਰਿਹਾ ਵੀ ਮੈਂ ਬਹੁਤ ਹਾਕਾਂ ਮਾਰੀਆਂ, ਨਹੀਂ ਰੁਕਿਆ ਹੈ ਜੀ ਟਰੱਕ ਵਾਲਾ।
ਮੋਟਰਸਾਈਕਲ ਭੇਜੇ ਜੀ ਮਗਰ ਜੀ, ਉਹਨੇ ਰੁਕਿਆ ਨਹੀਂ ਜੀ।
ਮੋਟਰਸਾਈਕਲ ਵੀ ਭੇਜੇ, ਬੰਦੇ ਗਏ ਨੇ ਮਗਰ। ਚਲੋ ਸਾਨੂੰ ਤਾਂ ਆਏ ਤੇ ਹੀ ਪਤਾ ਲੱਗਿਆ ਜੀ ਇਸ ਗੱਲ ਦਾ। ਹਾਂਜੀ, ਫੋਰਟੀ ਹਸਪੀਟਲ ਵਾਲਿਆਂ ਨੇ ਤਾਂ ਐਕਸਪਾਇਰ ਦੱਸਤਾ ਜੀ, ਖਤਮ ਆ ਗਿਆ। ਹਾਂਜੀ,
ਇਨਸਾਫ ਕੀ ਚਾਹੁੰਦੇ ਹੋ ਦੇਖਿਆ?
ਇਨਸਾਫ ਤਾਂ ਇਹ ਚਾਹੁੰਦੇ ਆ ਜੀ, ਹੁਣ ਛੋਟੇ ਛੋਟੇ ਬੱਚੇ ਨੇ, ਘਰੋਂ ਕੰਮ ਕਰਨ ਆਉਂਦਾ, ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਆ। ਜਿਨ੍ਹਾਂ ਦਾ ਟਰੱਕ ਆ ਉਹਨਾਂ ਤੇ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ ਜੀ।
ਉਹ ਕਾਹਦੇ ਤੇ ਸੀਗੇ ਜਦੋਂ ਘਰ ਵਾਪਸ ਪਰਤ ਰਹੇ ਸੀ?
ਉਹ ਮੋਟਰਸਾਈਕਲ ਤੇ ਜਾ ਰਹੇ ਸੀਗੇ ਸਰ।